ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਸਲਵਾਰ ਦੀ ਕਟਿੰਗ ਕਰ ਰਹੇ ਹਾਂ। ਆਪਾਂ ਇਹਨੂੰ ਰੱਖਣਾ 35, ਕਿਉਂਕਿ ਆਪਾਂ ਇਹਦੇ ਵਿੱਚੋਂ ਝੋਲੀ ਕੱਢਾਂਗੇ, ਠੀਕ ਹੈ। ਇਹਨੂੰ ਐਵੇਂ ਨਹੀਂ ਰੱਖਣਾ, ਆਪਾਂ ਥੋੜ੍ਹੀ ਜਿਹੀ ਇਹਦੀ ਘੇਰਾ ਜਿਹੜਾ ਉਹ ਘੱਟ ਕਰਨਾ, ਇਸ ਕਰਕੇ ਵਿੱਚੋਂ ਝੋਲੀ ਕੱਢ ਕੇ ਬਣਾਵਾਂਗੇ। ਵੀਡੀਓ ਨਾਲ ਜੁੜੇ ਰਹੋ, ਦੇਖੋ ਲਾਸਟ ਤੱਕ ਵੀਡੀਓ ਕਿਵੇਂ ਕਟਿੰਗ ਕਰਦੇ ਹਾਂ। ਹਾਂਜੀ, ਹੁਣ ਆ ਦੇਖੋ, ਆਪਾਂ ਸਾਰੀ ਇਹ ਜਿਹੜਾ ਉਹ ਕੱਪੜਾ ਉਹ ਡਬਲ ਫੋਲਡ ਕਰ ਲਿਆ, ਠੀਕ ਹੈ। 35 35 ਆਪਾਂ ਜਿਹੜਾ ਲਾਸਟ ਤੱਕ ਆ ਜਿਹੜਾ ਉਹ ਇਹਦੇ ਤੇ ਆਪਾਂ ਇਹਨੂੰ ਫੋਲਡ ਕਰ ਲਿਆ। ਹੁਣ ਆਪਾਂ ਜੀ 32 ਆ, ਮਤਲਬ ਇਹਦੀ ਆਪਾਂ ਪਹਿਲਾਂ ਰੱਖਣੀ ਹੈ ਲੰਬਾਈ, ਠੀਕ ਹੈ। 32 ਤੇ ਆਪਾਂ ਮਾਰਕ ਕਰ ਲਾਂਗੇ, ਓਕੇ। ਉਸ ਤੋਂ ਬਾਅਦ 'ਚ ਦੇਖੋ, ਆਪਣੀ 3 ਇੰਚੀ ਝੋਲੀ ਦਾ ਰਹਿੰਦਾ। ਫਿਰ ਆਪਾਂ ਜਦੋਂ ਇਹਦੀ ਕਟਿੰਗ ਕਰ ਲਾਂਗੇ, ਉਸ ਤੋਂ ਬਾਅਦ 'ਚ ਆਪਾਂ ਇੱਥੋਂ ਇਹਦੀ ਝੋਲੀ ਆ ਉਹ ਕੰਪਲੀਟ ਕਰ ਲਾਂਗੇ। ਇਹਦੇ ਨਾਲ ਕੀ ਹੁੰਦਾ, ਜਿਹੜਾ ਘੇਰਾ ਉੱਪਰਲਾ ਹੁੰਦਾ, ਠੀਕ ਆ, ਉਹ ਥੋੜ੍ਹਾ ਜਿਹਾ ਕੀ ਹੋ ਜਾਂਦਾ, ਘੱਟ ਜਾਂਦਾ। ਓਕੇ ਜੀ। ਆ ਦੇਖੋ ਜੀ, ਆਪਾਂ ਦੋਨੋਂ ਸਾਈਡ ਆ ਮਤਲਬ ਲੈਂਥ ਦੇ ਮਾਰਕ ਲਾ ਕੇ ਹੁਣ ਆਪਾਂ ਇਹਨੂੰ ਆਏ ਦੋਨਾਂ ਮਾਰਕ ਨੂੰ ਮੈਚ ਕਰ ਦੇਣਾ ਆਪਸ ਵਿੱਚ, ਫਿਰ ਆਪਾਂ ਇਹਨੂੰ ਮਾਰਕ ਕਰ ਲੈਣਾ। ਦੇਖੋ, ਆਪਾਂ ਮਾਰਕ ਕਰ ਰਹੇ ਹਾਂ, ਕੰਪਲੀਟ ਹੋ ਗਿਆ ਆਪਣਾ, ਠੀਕ ਹੈ ਜੀ। ਥੋੜ੍ਹਾ ਕਲਰ ਆ ਮੇਰੇ ਜਿਹੜਾ ਚਾਕ ਦਾ ਉਹ ਲਾਈਟ ਆ, ਤੁਹਾਨੂੰ ਮੇਬੀ ਘੱਟ ਦਿਖ ਰਿਹਾ ਹੋਣਾ। ਇਸ ਤਰ੍ਹਾਂ ਆਪਾਂ ਦੋਨਾਂ ਮਾਰਕ ਕਰ ਲੈਣਾ। ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਹੁਣ ਆਪਾਂ ਜੀ ਆ ਦੇਖੋ, ਕਟਿੰਗ ਆਪਣੀ ਹੋ ਗਈ ਆ। ਹੁਣ ਆਪਾਂ ਵਨ ਸਾਈਡ ਨੂੰ ਚੱਕ ਕੇ ਇਹਨਾਂ ਨੂੰ ਦੂਸਰੀ ਸਾਈਡ ਤੇ ਰੱਖ ਲਾਂਗੇ। ਹਾਂਜੀ, ਹੁਣ ਆਪਾਂ ਦੇਖੋ ਦੋਨੋਂ ਸਾਈਡਸ ਆ ਜਿਹੜੀ ਉਹ ਰੱਖ ਲਈਆਂ। ਹੁਣ ਆਪਾਂ ਕੀ ਕਰਨਾ, ਇੱਧਰੋਂ ਆਪਾਂ ਕੀ ਹੈ, ਝੋਲੀ ਆ ਜਿਹੜੀ ਆਪਣੀ ਉਹ ਆਪਾਂ 9 ਇੰਚ ਰੱਖਣੀ ਆ, ਉਹਨੂੰ ਆਪਾਂ ਇੱਥੋਂ ਮਾਰਕ ਕਰਕੇ ਉਹ ਬਣਾਵਾਂਗੇ। ਇਹਦੇ ਨਾਲ ਕੀ ਆ, ਆਪਣਾ ਘੇਰਾ ਜਿਹੜਾ ਉਹ ਫੇਰ ਆ ਸਲਵਾਰ ਦਾ ਥੋੜ੍ਹਾ ਜਿਹਾ ਘੱਟ ਜੂਗਾ। ਜਿਹੜੇ ਥੋੜ੍ਹੀ ਜਿਹੀ ਭਾਰੀ ਪਾਉਂਦੇ ਆ, ਮਤਲਬ ਸਿੰਪਲ ਸਲਵਾਰ ਨਹੀਂ ਪਾਉਂਦੇ, ਉਹਨਾਂ ਦੇ ਲਈ ਇਹ ਕਟਿੰਗ ਆ। ਹਾਂਜੀ, ਆਹ ਆਪਾਂ ਜਿਹੜਾ ਮਾਰਕ ਆ ਉਹ ਕਰ ਲਿਆ, ਆਪਣੀ 9 ਇੰਚ ਆ ਜਿਹੜੀ ਉਹ ਝੋਲੀ ਰੱਖ ਲਈ ਆਪਾਂ। ਹੁਣ ਇਹਨੂੰ ਕਟਿੰਗ ਕਰ ਲਾਂਗੇ ਆਪਾਂ, ਆਪਣੀ ਸਲਵਾਰ ਆ ਜਿਹੜੀ ਉਹ ਰੈਡੀ ਹੋ ਜੂਗੀ। ਹਾਂਜੀ, ਆ ਦੇਖੋ, ਹੁਣ ਆਪਣੀ ਆ ਜਿਹੜੀ ਉਹ ਝੋਲੀ ਆ ਉਹ ਕੰਪਲੀਟ ਹੋ ਗਈ, ਠੀਕ ਹੈ ਜੀ। ਹੁਣ ਆਪਾਂ ਜੇ ਆਪਾਂ ਨੂੰ ਇੱਥੋਂ ਥੋੜ੍ਹਾ ਬਹੁਤਾ ਲੱਗਦਾ ਵਾਧ ਘੱਟ, ਤਾਂ ਆਪਾਂ ਉਹ ਕੰਪਲੀਟ ਕਰ ਸਕਦੇ ਹਾਂ। ਉੱਪਰੋਂ ਸਾਰਾ ਸੇਮ ਆ ਜਿਹੜਾ ਇੱਕੋ ਜਿਹਾ ਰੱਖ ਕੇ, ਠੀਕ ਹੈ ਜੀ। ਇਹ ਆਪਣੀ ਸਲਵਾਰ ਆ ਜਿਹੜੀ ਉਹ ਰੈਡੀ ਹੋ ਜੂਗੀ ਜੀ। ਹਾਂਜੀ, ਆ ਦੇਖੋ, ਇਸ ਤਰ੍ਹਾਂ ਆਪਣੀ ਸਲਵਾਰ ਆ ਜਿਹੜੀ ਉਹ ਕਟਿੰਗ ਹੋ ਗਈ। Thank you for watching. ਜੇ ਤੁਹਾਨੂੰ ਵਧੀਆ ਲੱਗੀ ਹੋਵੇ ਵੀਡੀਓ, ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.